ਜਿੱਥੋਂ ਪਾਰਟੀ ਕਹਿੰਦੀ ਹੁੰਦੀ ਉੱਥੋਂ ਅਸੀਂ ਭੱਜਦੇ ਹਾਂ ਤੇ ਦੂਜੇ ਥਾਵਾਂ ਤੇ ਜਾ ਕੇ ਅਸੀਂ ਲੜਨਾ ਚਾਹੁੰਦੇ ਹੁੰਦੇ। ਤੇ ਜਦੋਂ ਉੱਥੇ ਰਿਜ਼ਲਟ ਸਾਰੇ ਪਹਿਲਾਂ ਕਹਿ ਰਹੇ ਹੁੰਦੇ ਆ ਕਿ ਤੁਹਾਡਾ ਇੱਥੇ ਮਾੜਾ ਹਾਲ ਹੋਣਾ, ਫਿਰ ਤੁਸੀਂ ਧੱਕੇ ਨਾਲ ਪਾਰਟੀ ਦੇ ਗਲ 'ਚ ਅੰਗੂਠਾ ਦੇ ਕੇ ਉੱਥੋਂ ਟਿਕਟ ਲੈਂਦੇ ਹੋ ਤੇ ਬਾਅਦ 'ਚ ਕਹਿੰਦੇ ਹੋ ਜੀ ਪ੍ਰਧਾਨ ਦਾ ਕਸੂਰ ਹੈ।
ਹੂੰ ਮਲੂਕਾ ਸਾਹਿਬ ਖੁਦ ਅਨੁਸ਼ਾਸਨ ਕਮੇਟੀ ਨੂੰ ਚੇਅਰ ਕਰ ਰਹੇ ਸੀਗੇ। ਚੌਵੀ ਦੇ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਖੁਦ ਜਿਹੜਾ ਪਾਰਟੀ ਕਹਿ ਰਹੀ ਕਿ ਅਨੁਸ਼ਾਸਨ ਭੰਗ ਕੀਤਾ, ਕਿ ਲੱਗਦਾ ਨਹੀਂ ਸੀਗਾ ਕਿ ਪ੍ਰਧਾਨ ਸਾਹਿਬ ਨੂੰ ਉਸ ਵਕਤ ਹੀ ਕਾਰਵਾਈ ਕਰ ਦੇਣੀ ਚਾਹੀਦੀ ਸੀ, ਉਹਦੇ ਨਤੀਜੇ ਵਜੋਂ ਇਹ ਦੇਖਣ ਨੂੰ?
ਜੇ ਤੁਹਾਡਾ ਪਾਰਟੀ ਦੇ ਵਿੱਚ ਵਿਸ਼ਵਾਸ ਹੈ, ਤੁਸੀਂ ਕਹਿੰਦੇ ਹੋ ਕਿ ਅਸੀਂ ਪਾਰਟੀ ਨੂੰ ਤਗੜਾ ਕਰਨਾ ਚਾਹੁੰਦੇ ਹਾਂ, ਫਿਰ ਪਾਰਟੀ ਦੇ ਅੰਦਰ ਆ ਕੇ ਗੱਲ ਕਰੋ। ਕਿ ਹੁਣ ਬਾਹਰ ਜਾ ਕੇ ਐਵੇਂ ਨਵੀਆਂ ਨਵੀਆਂ ਗੱਲਾਂ, ਨਵੇਂ ਨਵੇਂ ਸਿਧਾਂਤ, ਦੂਜੇ ਤੀਜੇ ਉਹ ਗੱਲਾਂ ਨਾ ਕਰੋ। ਲੋਕੀ ਸਮਝਦੇ ਆ ਵੀ ਝਗੜਾ ਕਿਸ ਗੱਲ ਦਾ।
ਹੂੰ
ਪਰ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਹੈ ਨਹੀਂ ਸੀ। ਬਾਹਰ ਨਾਲੋਂ ਹਮੇਸ਼ਾ ਚੰਗਾ ਹੁੰਦਾ ਪਾਰਟੀ 'ਚ ਆ, ਪਾਰਟੀ 'ਚ ਬੈਠ ਕੇ ਗੱਲ ਕਰੋ। ਬਾਹਰੋਂ ਤੁਸੀਂ ਇਸ ਤਰੀਕੇ ਤੇ ਪਾਰਟੀ ਹੋਰ ਕਮਜ਼ੋਰ ਹੁੰਦੀ ਹੈ ਕਿ ਤੁਸੀਂ ਪਾਰਟੀ ਦੇ ਵਿੱਚ ਜੇ ਬਗਾਵਤੀ ਸੁਰਾਂ ਲੈ ਕੇ ਚੱਲਦੇ ਹੋ, ਵੱਖਰੇ ਧੜੇ ਬਣਾਉਂਦੇ ਹੋ, ਬਾਹਰ ਜਾ ਕੇ ਪ੍ਰਧਾਨ ਦੇ ਅਸਤੀਫੇ ਮੰਗਦੇ ਹੋ।
ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਕਿ ਸਿਧਾਂਤਾਂ ਤੋਂ ਉੱਠ ਕੇ ਰਾਜਨੀਤਿਕ ਕੁਰਸੀਆਂ ਦਾ ਨਿੱਘ ਨਹੀਂ ਮਾਣਾਂਗੇ, ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਇੱਕ ਬਾਗੀ ਧੜਾ ਉਹ ਸਿੱਧੇ ਤੌਰ ਤੇ ਕਹਿ ਰਿਹਾ ਕਿ ਅਸੀਂ ਹੁਣ ਅਕਾਲ ਤਖਤ ਸਾਹਿਬ ਜਾ ਕੇ ਇੱਕ ਜੁਲਾਈ ਨੂੰ ਮਾਫੀ ਮੰਗਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਇੱਕ ਮੁਹਿੰਮ ਦਾ ਆਗਾਜ਼ ਕਰਾਂਗੇ। ਸਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਜੀ ਮੌਜੂਦ ਨੇ, ਗੱਲਬਾਤ ਕਰਦੇ। ਚੀਮਾ ਸਾਹਿਬ, ਸਿੱਧੇ ਤੌਰ ਤੇ ਪਹਿਲਾਂ ਭਾਜਪਾ ਦੇ ਵਿੱਚ ਕੁਝ ਅਕਾਲੀ ਚਲੇ ਗਏ ਤੇ ਕੁਝ ਹੁਣ ਇੱਕ ਬਾਗੀ ਧੜੇ ਦੇ ਵਿੱਚ ਆ ਗਏ। ਹੁਣ ਮੰਗ ਵੀ ਇਹ ਰੱਖੀ ਗਈ ਹੈ ਵਰਕਿੰਗ ਕਮੇਟੀ ਵੱਲੋਂ ਕਿ ਮੁੜ ਜਿਹੜੇ ਕਿ ਜਥੇਬੰਦਕ ਢਾਂਚੇ ਨੂੰ ਉਸਾਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਇਹ ਜੋ ਕੁਝ ਬਾਗੀ ਹੋ ਚੁੱਕੇ ਨੇ, ਇਹਨਾਂ ਨੂੰ ਕੀ ਅਹੁਦੇ ਦਿੱਤੇ ਜਾਣਗੇ? ਇਸ ਵਿਚਕਾਰ ਤੁਹਾਡਾ ਕੀ ਕਹਿਣਾ ਇਸ ਪੂਰੇ ਸਿਨੈਰੀਓ ਦੇ ਉੱਤੇ?
ਦੇਖੋ, ਗੱਲ ਇਹ ਹੈ ਕਿ ਪਾਰਲੀਮੈਂਟ ਚੋਣਾਂ ਦੇ ਵਿੱਚ ਜਿਹੜੀ ਪਾਰਟੀ ਦੀ ਪਰਫਾਰਮੈਂਸ ਹੋਈ ਹੈ, ਉਸ ਤੋਂ ਬਾਅਦ ਪਾਰਟੀ ਨੇ ਆਪਣੀ ਸਮੀਖਿਆ ਕਰਨੀ ਹੁੰਦੀ ਹੈ। ਔਰ ਸਮੀਖਿਆ ਦਾ ਮਤਲਬ ਇਹ ਹੈ ਕਿ ਜਿੰਨੇ ਪਾਰਟੀ ਦੇ ਵੱਖ-ਵੱਖ ਅੰਗ ਨੇ, ਚਾਹੇ ਉਹ ਕੋਰ ਕਮੇਟੀ ਹੈ, ਚਾਹੇ ਵਰਕਿੰਗ ਕਮੇਟੀ ਹੈ, ਚਾਹੇ ਜ਼ਿਲ੍ਹਾ ਜਥੇਦਾਰ ਹੈ, ਚਾਹੇ ਹੋਰ ਜਿਹੜੀਆਂ ਪਾਰਟੀ ਦੀਆਂ ਕਮੇਟੀਆਂ ਨੇ, ਉਹ ਸਾਰੇ ਉਹਨਾਂ ਦੀਆਂ ਮੀਟਿੰਗਾਂ ਕਰਕੇ ਤੇ ਆਪੋ ਆਪਣੀ ਫੀਡਬੈਕ ਵੀ, ਆਪੋ ਆਪਣੇ ਤਜਰਬੇ ਸਾਂਝੇ ਕਰਦੀਆਂ ਵੀ ਕਿੱਥੇ ਕਿੱਥੇ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇਲੈਕਸ਼ਨ ਕੰਪੇਨ ਚੱਲਿਆ, ਕਿਸ ਚੀਜ਼ ਦੀ ਘਾਟ ਸੀ, ਕਿਹੜਾ ਇਸ਼ੂ ਸਾਡੇ ਠੀਕ ਚੱਲਿਆ, ਕਿਹੜਾ ਇਸ਼ੂ ਸਾਡੇ ਖਿਲਾਫ ਚੱਲਿਆ। ਇਹ ਸਾਰੀਆਂ ਚੀਜ਼ਾਂ ਸਮੀਖਿਆ ਦੇ ਵਿੱਚ ਕਰਕੇ ਤੇ ਫਿਰ ਪਾਰਟੀ ਵਿਚਾਰ ਵਟਾਂਦਰਾ ਕਰਦੀ ਹੈ ਕਿ ਕਿਹੜੀਆਂ ਘਾਟਾਂ ਰਹੀਆਂ ਤੇ ਇਹਨੂੰ ਅੱਗੇ ਤੋਂ ਦੂਰ ਕਿੱਦਾਂ ਕਰ। ਹੁਣ ਇੱਕ ਪਾਸੇ ਤਾਂ ਪਾਰਟੀ ਨੇ ਆਪਣੀ ਇਹ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ ਔਰ ਦੂਜੇ ਪਾਸੇ ਸਾਡੇ ਕੋਈ ਸਾਥੀ ਜਿਹੜੇ ਆ, ਉਹਨਾਂ ਨੇ ਪਾਰਟੀ ਤੋਂ ਬਾਹਰ ਜਾ ਕੇ ਤੇ ਪਾਰਟੀ ਦੇ ਖਿਲਾਫ ਜਿਹੜੀ ਆ ਉਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਇਸ ਕਰਕੇ ਮੈਂ ਤਾਂ ਇਹੀ ਮਹਿਸੂਸ ਕਰਦਾ ਕਿ ਵਾਜਬ ਤਾਂ ਇਹ ਹੁੰਦਾ ਕਿ ਜਦੋਂ ਪਾਰਟੀ ਪਲੇਟਫਾਰਮ ਖੁੱਲ੍ਹਾ ਹੈ, ਵਰਕਿੰਗ ਕਮੇਟੀ ਨੇ ਤੇ ਰੈਜ਼ੋਲੂਸ਼ਨ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਜੇ ਤੁਹਾਡਾ ਪਾਰਟੀ ਦੇ ਵਿੱਚ ਵਿਸ਼ਵਾਸ ਹੈ, ਤੁਸੀਂ ਪਾਰਟੀ ਨੂੰ ਤਗੜੇ ਕਰਨਾ ਚਾਹੁੰਦੇ ਹੋ, ਪਾਰਟੀ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਤੇ ਫਿਰ ਆ ਕੇ ਜਿਹੜਾ ਮੀਟਿੰਗ ਦੇ ਵਿੱਚ ਬੈਠੋ ਤੇ ਆਪਣੀ ਵਡਮੁੱਲੀ ਰਾਏ ਦਿਓ, ਤਾਂ ਜੋ ਪਾਰਟੀ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ ਇਹਦਾ ਕੋਈ ਨਾ ਕੋਈ ਢੰਗ ਤਰੀਕਾ ਕੱਢਿਆ ਜਾ ਸਕੇ। ਪਰ ਅਫਸੋਸ ਹੈ ਇਸ ਗੱਲ ਦਾ ਕਿ ਆਲਰੇਡੀ ਪਾਰਟੀ ਦੀ ਪਰਫਾਰਮੈਂਸ ਥੱਲੇ ਗਈ ਹੈ ਤੇ ਉੱਤੋਂ ਅਗਰ ਅਸੀਂ ਇਸ ਤਰੀਕੇ ਚੱਲਾਂਗੇ ਤੇ ਫਿਰ ਮੈਂ ਸਮਝਦਾ ਕਿ ਪਾਰਟੀ ਦਾ ਇਹਦੇ ਨਾਲ ਨੁਕਸਾਨ ਹੁੰਦਾ।
ਸਿੱਧੇ ਤੌਰ ਤੇ ਦੇਖਿਆ ਜਾਵੇ, ਉਹ ਕਹਿੰਦੇ ਅਸੀਂ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ, ਮੁਹਿੰਮ ਦਾ ਆਗਾਜ਼ ਕਰ ਰਹੇ ਹਾਂ। ਦੂਜੇ ਪਾਸੇ ਭੁੰਦੜ ਸਾਹਿਬ ਹੋ ਗਏ, ਮਲੂਕਾ ਸਾਹਿਬ, ਤੁਹਾਡੀ ਗੱਲ ਕਰ ਲਿੱਤੀ ਜਾਵੇ, ਸਾਰੇ ਕਹਿ ਰਹੇ ਨੇ ਕਿ ਅਸੀਂ ਸਿਧਾਂਤਾਂ ਤੋਂ ਉੱਠ ਕੇ ਕਿਸੇ ਵੀ ਤਰ੍ਹਾਂ ਦਾ ਅਲਾਇੰਸ ਨਹੀਂ ਕਰ ਸਕਦੇ ਅਤੇ ਸਿਧਾਂਤਾਂ ਤੇ ਪਹਿਰਾ ਦੇਵਾਂਗੇ, ਸਾਡਾ ਕੋਈ ਰਾਜਸੀ ਸੱਤਾ ਪਾਉਣ ਦਾ ਕੋਈ ਮਕਸਦ ਨਹੀਂਗਾ। ਤੇ ਇਸ ਬਾਬਤ ਤੁਸੀਂ ਕਹੋਗੇ?
ਦੇਖੋ, ਗੱਲ ਇਹ ਹੈ ਕਿ ਜੇ ਜਿਹੜੀ ਗੱਲ ਬਾਹਰ ਕਹਿ ਰਹੇ ਆ ਉਹ ਪਾਰਟੀ ਦੇ ਅੰਦਰ ਕਿਉਂ ਨਹੀਂ ਆ ਕੇ ਆਪਾਂ ਕਹਿੰਦੇ?
ਹੂੰ
ਅੰਦਰ ਤੁਸੀਂ ਕਹੋਗੇ, ਪਾਰਟੀ ਦੀ ਬਾਕੀ ਲੀਡਰਸ਼ਿਪ ਵੀ ਬੈਠੀ ਹੈ, ਉਹ ਵੀ ਤੁਹਾਡੀ ਗੱਲ ਦਾ ਉੱਥੇ ਬੈਠਿਆਂ ਜਵਾਬ ਦੇਗੀ।
ਹੂੰ
ਹੋ ਸਕਦਾ ਹੋਰ ਵੀ ਸਾਥੀ ਤੁਹਾਡੀ ਕਿਸੇ ਗੱਲ ਨੂੰ ਸਪੋਰਟ ਕਰਨ, ਹੋ ਸਕਦਾ ਉਹ ਤੱਥਾਂ ਸਹਿਤ ਤੁਹਾਡੀ ਗੱਲ ਦਾ ਜਵਾਬ ਦੇ ਦੇਣ ਕਿ ਤੁਹਾਡੀ ਇਹ ਜਿਹੜਾ ਖਦਸ਼ਾ ਹੈ ਇਹ ਨਿਰਮੂਲ ਹੈ।
ਹੂੰ
ਬਾਹਰ ਨਾਲੋਂ ਹਮੇਸ਼ਾ ਚੰਗਾ ਹੁੰਦਾ ਪਾਰਟੀ ਤੇ ਆ ਜਾਓ, ਪਾਰਟੀ 'ਚ ਬੈਠ ਕੇ ਗੱਲ ਕਰੋ।
ਹੂੰ
ਬਾਹਰੋਂ ਤੁਸੀਂ ਇਸ ਤਰੀਕੇ ਤੇ ਪਾਰਟੀ ਹੋਰ ਕਮਜ਼ੋਰ ਹੁੰਦੀ ਹੈ ਕਿ ਤੁਸੀਂ ਪਾਰਟੀ ਦੇ ਵਿੱਚ ਜੇ ਬਗਾਵਤੀ ਸੁਰਾਂ ਲੈ ਕੇ ਚੱਲਦੇ ਹੋ, ਵੱਖਰੇ ਧੜੇ ਬਣਾਉਂਦੇ ਹੋ, ਬਾਹਰ ਜਾ ਕੇ ਪ੍ਰਧਾਨ ਦੇ ਅਸਤੀਫੇ ਮੰਗਦੇ ਹੋ। ਪ੍ਰਧਾਨ ਜੀ ਤਾਂ ਖੁਦ ਸਾਰੀਆਂ ਮੀਟਿੰਗਾਂ ਦੇ ਵਿੱਚ ਕਹਿ ਰਹੇ ਆ ਕਿ ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈ ਤੇ ਤੁਸੀਂ ਜਿਹਨੂੰ ਚਾਹੁੰਦੇ ਹੋ ਪ੍ਰਧਾਨ ਬਣਾ ਲਓ।
ਹੂੰ
ਤੇ ਪ੍ਰਧਾਨ ਫਿਰ ਪਾਰਟੀ ਦੇ ਵਿੱਚ ਜਦੋਂ ਇਹ ਗੱਲ ਕਹਿ ਰਿਹਾ, ਜੇ ਸਾਰੇ ਲੀਡਰ ਉਸ ਤਜਵੀਜ਼ ਨੂੰ ਰੱਦ ਕਰ ਦੇਣ ਤੇ ਪ੍ਰਧਾਨ ਦਾ ਕੀ ਕਸੂਰ ਹੈ?
ਹੂੰ
ਤੁਸੀਂ ਬੈਠੇ ਹੁੰਦੇ, ਤੁਸੀਂ ਆਪਣੀ ਗੱਲ ਕਰ ਲੈਂਦੇ। ਇਸ ਕਰਕੇ ਇਹ ਗੱਲਾਂ ਜਿਹੜੀਆਂ ਸਿਧਾਂਤਾਂ ਦੀਆਂ ਗੱਲਾਂ, ਦੂਜੀਆਂ ਗੱਲਾਂ ਕੀਤੀਆਂ ਜਾਂਦੀਆਂ ਹੁੰਦੀਆਂ, ਪਰ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਹੈ ਨਹੀਂ ਸੀ। ਇਹ ਵੀ ਇੱਕ ਬੜਾ ਵੱਡਾ ਕੁਐਸਚਨ ਮਾਰਕ ਖੜਾ ਹੋ ਜਾਂਦਾ ਕਿ ਗੱਲਾਂ ਹੁੰਦੀਆਂ ਦੋ ਹਜ਼ਾਰ ਪੰਦਰਾਂ ਦੀਆਂ, ਇਵੈਂਟਸ ਹੁੰਦੇ ਆ ਦੋ ਹਜ਼ਾਰ ਸੋਲਾਂ ਦੇ, ਉਸ ਤੋਂ ਪਹਿਲਾਂ ਦੇ, ਤੇ ਬੜੇ ਚਾਅ ਦੇ ਨਾਲ ਅਸੀਂ ਪਾਰਟੀ ਦੇ ਵਿੱਚ ਕੰਮ ਕਰ ਰਹੇ ਹੁੰਦੇ ਆ, ਟਿਕਟਾਂ ਮੰਗਦੇ ਆ, ਇਲੈਕਸ਼ਨਾਂ ਲੜਦੇ ਆ, ਉਸੇ ਪ੍ਰਧਾਨ ਨੂੰ ਲੈ ਕੇ ਜਾਂਦੇ ਆ, ਤੇ ਜੇ ਪਾਸਾ ਪੁੱਠਾ ਪੈ ਜਾਵੇ ਤੇ ਫਿਰ ਕਹਿੰਦੇ ਜੀ ਪ੍ਰਧਾਨ ਜੀ ਅਸਤੀਫਾ ਦੇ ਦਿਓ।
ਹੂੰ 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 ਦੋ ਹਜ਼ਾਰ ਚੌਵੀ ਦੇ ਵਿੱਚ ਇਹ ਬਗਾਵਤ ਥੋੜ੍ਹੀ ਥੋੜ੍ਹੀ ਜਿਹੜੀ ਬਾਹਰ ਦੇਖਣ ਨੂੰ ਮਿਲੀ, ਜਿਸ ਤਰੀਕੇ ਨਾਲ ਮਲੂਕਾ ਸਾਹਿਬ ਮੀਟਿੰਗਾਂ ਦੇ ਵਿੱਚ ਨਹੀਂ ਨਜ਼ਰ ਆਏ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਭਾਜਪਾ ਦੇ ਵਿੱਚ ਕੁਝ ਚਲੇ ਗਏ।
ਇਹ ਵੀ ਗੱਲ ਚੰਗੀ ਨਹੀਂ।
ਚੰਦੂ ਮਾਜਰਾ ਸਾਹਿਬ ਜਦੋਂ ਅਨੰਦਪੁਰ ਸੀਟ ਨੂੰ ਲੈ ਕੇ ਰੌਲਾ ਚੱਲਦਾ ਰਿਹਾ ਕਿ ਉਹ ਇੱਥੇ ਹੀ ਚੋਣ ਲੜਨਗੇ, ਜਦਕਿ ਪਾਰਟੀ ਕਹਿ ਰਹੀ ਸੀ ਕਿ ਪਟਿਆਲਾ ਦੇ ਵਿੱਚੋਂ ਚੋਣ ਲੜਨੀ ਚਾਹੀਦੀ ਆ।
ਇਸ ਤਰੀਕੇ ਦੇ ਬਹੁਤ ਸਾਰੀ ਐਗਜ਼ਾਮਪਲ ਨੇ। ਪਰਮਿੰਦਰ ਸਿੰਘ ਢੀਂਡਸਾ ਹੋਰਾਂ ਦੀ ਚਰਚਾ ਸੀਗੀ ਕਿ ਉਹ ਸੰਗਰੂਰ ਤੋਂ ਚੋਣ ਲੜ ਸਕਦੇ ਨੇ, ਜਦਕਿ ਝੁੰਦਾ ਝੁੰਦਾ ਸਾਹਿਬ ਨੂੰ ਜਿਹੜਾ ਕਿ ਉੱਥੋਂ ਇਲੈਕਸ਼ਨ ਦੇ ਲਈ ਟਿਕਟ ਦਿੱਤੀ ਗਈ, ਪਰ ਉਹਨਾਂ ਵੱਲੋਂ ਨਹੀਂ ਸਪੋਰਟ ਕੀਤੀ ਗਈ। ਇਹ ਹੁਣ ਇੱਕ ਚੀਜ਼ ਹੋਰ ਵੀ ਇੱਕ ਐਡ ਔਨ ਹੋ ਗਈ ਕਿ ਜਿਹੜੀ ਹੁਣ ਬਾਈ ਇਲੈਕਸ਼ਨ ਹੋ ਰਹੀ ਹੈ ਜਲੰਧਰ ਦੇ ਵਿੱਚ, ਉੱਥੇ ਕੁਝ ਬਾਗੀਆਂ ਵੱਲੋਂ ਉੱਥੇ ਜਾ ਕੇ ਮੀਟਿੰਗ ਕੀਤੀ ਗਈ। ਇਹ ਲੱਗਦਾ ਨਹੀਂ ਕਿ ਇਲੈਕਸ਼ਨ ਦੇ ਐਨ ਮੌਕੇ ਤੇ ਆ ਕੇ ਇਹ ਇਲੈਕਸ਼ਨ ਨੂੰ ਖਰਾਬ ਕੀਤੇ ਜਾਂਦੇ ਆ?
ਤੁਸੀਂ ਹੁਣ ਜਿੰਨੀਆਂ ਗੱਲਾਂ ਕੀਤੀਆਂ ਸਾਰਿਆਂ ਨੂੰ ਇਕੱਠੀਆਂ ਕਰਕੇ ਦੇਖੋ ਤੇ ਇਲੈਕਸ਼ਨ ਤੋਂ ਪਹਿਲਾਂ ਤਾਂ ਟਿਕਟਾਂ ਦੇ ਰੌਲਾ ਸੀ,
ਹੂੰ ਹੂੰ
ਕੋਈ ਸਿਧਾਂਤ ਸਿਧਾਂਤਾਂ ਵਾਲੀ ਗੱਲ ਤਾਂ ਹੈ ਨਹੀਂ ਸੀ।
ਹੂੰ
ਕੋਈ ਇੱਥੋਂ ਮੰਗਦਾ ਸੀ, ਕੋਈ ਇੱਥੋਂ ਮੰਗਦਾ ਸੀ, ਕੋਈ ਇੱਥੋਂ ਮੰਗਦਾ ਸੀ, ਇਹੀ ਰੌਲਾ ਹੋਇਆ ਨਾ ਫਿਰ।
ਹੂੰ
ਤੇ ਇਹੀ ਗੱਲ ਮੈਂ ਕਹਿ ਰਿਹਾ ਕਿ ਜਿਹੜੀਆਂ ਗੱਲਾਂ ਵੱਡੀਆਂ ਵੱਡੀਆਂ ਨਾਲ ਜੋੜ ਕੇ ਤੇ ਅੱਜ ਅਸੀਂ ਬੜਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਪਿੱਛੇ ਕੁਝ ਵੀ ਨਹੀਂ ਹੁੰਦਾ ਸੀ। ਬਹੁਤ ਵਾਰੀ ਦੇਖਿਆ ਲੜਾਈ ਆਪਣੀ ਟਿਕਟ ਦੀ ਹੁੰਦੀ ਹੈ ਤੇ ਉਹ ਵੀ ਬੇਅਸੂਲੇ ਤਰੀਕੇ ਦੇ ਨਾਲ ਅਸੀਂ ਲੜਨਾ ਚਾਹੁੰਦੇ ਹੁੰਦੇ ਹਾਂ।
ਹੂੰ ਹੂੰ ਹੂੰ
ਜਿੱਥੋਂ ਪਾਰਟੀ ਕਹਿੰਦੀ ਹੁੰਦੀ ਉੱਥੋਂ ਅਸੀਂ ਭੱਜਦੇ ਹਾਂ ਤੇ ਦੂਜੇ ਥਾਵਾਂ ਤੇ ਜਾ ਕੇ ਅਸੀਂ ਲੜਨਾ ਚਾਹੁੰਦੇ ਹੁੰਦੇ ਹਾਂ।
ਹੂੰ
ਤੇ ਜਦੋਂ ਉੱਥੇ ਰਿਜ਼ਲਟ ਸਾਰੇ ਪਹਿਲਾਂ ਕਹਿ ਰਹੇ ਹੁੰਦੇ ਆ ਕਿ ਤੁਹਾਡਾ ਇੱਥੇ ਮਾੜਾ ਹਾਲ ਹੋਣਾ, ਫਿਰ ਤੁਸੀਂ ਧੱਕੇ ਨਾਲ ਪਾਰਟੀ ਦੇ ਗਲ 'ਚ ਅੰਗੂਠਾ ਦੇ ਕੇ ਉੱਥੋਂ ਟਿਕਟ ਲੈਂਦੇ ਹੋ ਤੇ ਬਾਅਦ 'ਚ ਕਹਿੰਦੇ ਹੋ ਜੀ ਪ੍ਰਧਾਨ ਦਾ ਕਸੂਰ ਆ।
ਹੂੰ
ਜਦੋਂ ਸਾਰੇ ਜਿੱਥੇ ਤੁਸੀਂ ਇਲੈਕਸ਼ਨ ਲੜਨੀ ਹੈ ਉੱਥੇ ਦੇ ਹਲਕਾ ਇੰਚਾਰਜ ਜਿਹੜਾ ਪ੍ਰਧਾਨ ਤੁਹਾਨੂੰ ਸਮਝਾਉਂਦੇ ਆ, ਹੱਥ ਜੋੜਦੇ ਆ ਵੀ ਤੁਸੀਂ ਮਹਾਰਾਜ ਇੱਥੇ ਨਾ ਆਓ ਤੇ ਇੱਥੇ ਤੁਹਾਡਾ ਮਾੜਾ ਹਾਲ ਹੋਣਾ, ਤੇ ਇਸੇ ਕਰਕੇ ਰੇੜਕਾ ਪੈਂਦਾ।
ਹੂੰ ਹੂੰ
ਤੇ ਜਿੱਥੇ ਤੁਸੀਂ ਵਿਧਾਨ ਸਭਾ ਲੜਨੀ ਉੱਥੋਂ ਲੜ ਲਓ, ਤੇ ਉੱਥੇ ਜਾਂਦੇ ਨਹੀਂ।
ਉਹਨਾਂ ਦੇ ਵਿੱਚੋਂ
ਤੇ ਜੇ ਤੁਸੀਂ ਇਲੈਕਸ਼ਨ ਹਾਰ ਗਏ, ਹੁਣ ਮੈਂ ਇੱਥੋਂ ਲੜਨਾ ਚਾਹੁੰਦਾ ਸੀਗਾ ਅਨੰਦਪੁਰ ਸਾਹਿਬ ਤੋਂ, ਇਸੇ ਕਰਕੇ ਮੈਨੂੰ ਹੁਕਮ ਹੋ ਗਿਆ ਕਿ ਨਹੀਂ ਤੁਸੀਂ ਜਾ ਕੇ ਡਿਊਟੀ ਗੁਰਦਾਸਪੁਰ ਕਰੋ, ਤੇ ਮੈਂ ਉੱਥੇ ਹੁਣ ਪਾਰਟੀ ਦੀ ਡਿਊਟੀ ਕਰਕੇ ਆਇਆ।
ਹੂੰ ਹੂੰ ਹੂੰ
ਉੱਥੇ ਵੀ ਬੜੀਆਂ ਮੁਸ਼ਕਲਾਂ ਸੀਗੀਆਂ, ਚਾਰ ਹਲਕੇ ਸਿੱਧੇ ਬੀਜੇਪੀ ਦੇ ਸੀ, ਬਟਾਲਾ ਵੀ ਇੱਕ ਵਾਰ ਛੱਡ ਕੇ ਹਮੇਸ਼ਾ ਬੀਜੇਪੀ ਲੜਦੀ ਸੀ।
ਹੂੰ
ਤੇ ਜੇ ਮੈਂ ਹੁਣ ਇਹਦੇ ਵਾਸਤੇ ਪ੍ਰਧਾਨ ਸਾਹਿਬ ਨੂੰ ਦੋਸ਼ੀ ਠਹਿਰਾ ਦਿਆਂ ਤੇ ਪ੍ਰਧਾਨ ਤਾਂ ਇਕੱਲਾ ਦੋਸ਼ੀ ਨਹੀਂ ਨਾ, ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣਗੀਆਂ ਕਿ ਕਿੱਥੇ ਕਿੱਥੇ ਜਥੇਬੰਦੀ ਕਮਜ਼ੋਰ ਸੀ, ਕੀ ਕੀ ਹੋਰ ਫੈਕਟਰ ਉੱਥੇ ਇਕੱਠੇ ਹੋਏ, ਕਿਸੇ ਦੇ ਹੱਕ ਦੇ ਵਿੱਚ ਚੱਲ ਪਿਆ, ਦੂਜੇ ਜਿਹੜੇ ਹਰਾਉਣ ਵਾਲੇ ਸੀ ਸਾਰੀਆਂ ਤਾਕਤਾਂ ਮੋਦੀ ਸਾਹਿਬ ਦੇ ਖਿਲਾਫ ਉਹ ਇੱਕ ਥਾਂ ਇਕੱਠੀਆਂ ਹੋ ਗਈਆਂ। ਪੋਲਰਾਈਜੇਸ਼ਨ ਨੂੰ ਰੋਕਣ ਵਾਸਤੇ ਜਿਹੜੇ ਤਰੀਕੇ ਮਾਹੌਲ ਚੱਲਿਆ ਉਹਦੇ ਨਾਲ ਕਿਤੇ ਨਾ ਕਿਤੇ ਖੇਤਰੀ ਪਾਰਟੀ ਦੇ ਤੌਰ ਤੇ ਅਕਾਲੀ ਦਲ ਦਾ ਨੁਕਸਾਨ ਹੋਇਆ।
ਹੂੰ
ਤੇ ਜੇ ਆਪਾਂ ਸਹੀ ਤੱਥਾਂ ਤੋਂ ਪਾਸੇ ਜਾ ਕੇ ਇਕੱਲਾ ਇੱਥੇ ਰਾਜਨੀਤੀ ਕਰਨ ਲੱਗ ਜਾਵਾਂਗੇ ਤੇ ਇਹ ਮੈਂ ਸਮਝਦਾ ਕਿਸੇ ਤਰੀਕੇ ਫਿਰ ਵਾਜਬ ਨਹੀਂ ਹੈ।
ਹੂੰ ਉਹ ਧੜੇ ਵੱਲੋਂ ਇੱਕ ਹੋਰ ਗੱਲ ਵੀ ਕਹਿੰਦੇ ਕਹਿੰਦੇ ਕਿ ਪਾਰਟੀ ਨੇ ਦੋ ਹਜ਼ਾਰ ਚੌਵੀ ਇਲੈਕਸ਼ਨ ਦੇ ਵਿੱਚ ਇਕੱਲਾ ਬਠਿੰਡੇ ਤੇ ਫੋਕਸ ਰੱਖਿਆ, ਪ੍ਰਧਾਨ ਜ਼ਿਆਦਾ ਉੱਧਰ ਐਕਟਿਵ ਰਹੇ, ਬਾਕੀ ਸੀਟਾਂ ਦੇ ਤਾਂ ਕਰਕੇ ਜਿੱਤ ਨਹੀਂ ਹਾਸਲ ਹੋ ਚੁੱਕੀ।
ਦੇਖੋ, ਪ੍ਰਧਾਨ ਜੀ ਨੇ ਤੇ ਜਿਹੜੀ ਪੰਜਾਬ ਬਚਾਓ ਯਾਤਰਾ ਸੀਗੀ ਉਹ ਚਾਰ ਮਹੀਨੇ ਪਹਿਲਾਂ ਸ਼ੁਰੂ ਕਰ ਲਈ ਸੀ।
ਹੂੰ
ਅਟਾਰੀ ਤੋਂ ਸ਼ੁਰੂ ਕੀਤੀ ਸੀ, ਮੈਂ ਨਾਲ ਹੀ ਸੀਗਾ। ਤੇ ਪਹਿਲਾਂ ਉਧਰ ਮਾਝੇ ਦੇ ਹਲਕੇ ਜਿਹੜੇ ਆ ਸਾਰੇ ਉਹ ਸ਼ੁਰੂ ਕੀਤੇ, ਅੰਮ੍ਰਿਤਸਰ ਡਿਸਟ੍ਰਿਕਟ ਦੇ, ਫਿਰ ਤਰਨਤਾਰਨ ਦੇ ਹਲਕੇ ਜਿਹੜੇ ਸੀ ਉਹ ਲਏ, ਫਿਰ ਫਿਰੋਜ਼ਪੁਰ ਦੇ ਹਲਕੇ ਲਏ, ਫਿਰ ਫਰੀਦਕੋਟ ਦੇ ਹਲਕੇ ਲਏ ਤੇ ਲਾਸਟ ਗੇਟ ਦੇ ਵਿੱਚ ਬਠਿੰਡੇ ਦੇ ਹਲਕੇ ਲਏ।
ਹੂੰ
ਤੇ ਜਦੋਂ ਸਾਰੇ ਹਲਕੇ, ਉਸ ਤੋਂ ਬਾਅਦ ਇੱਧਰ ਸੰਗਰੂਰ ਵਾਲੇ ਪਾਸੇ, ਫਿਰ ਪਟਿਆਲੇ ਦੇ, ਫਿਰ ਅਨੰਦਪੁਰ ਸਾਹਿਬ ਦੇ, ਤੇ ਕਿਵੇਂ ਤੁਸੀਂ ਐਲੀਗੇਸ਼ਨ ਲਾ ਸਕਦੇ? ਇੰਨੇ ਮਹੀਨੇ ਲਾਏ। ਇਸੇ ਤਰ੍ਹਾਂ ਜਦੋਂ ਨੋਮੀਨੇਸ਼ਨ ਫਾਈਲ ਹੋ ਗਈਆਂ ਤੇ ਹਰ ਕੈਂਡੀਡੇਟ ਤੇ ਜਿੰਨਾ ਸਮਾਂ ਉਹਨੇ ਮੰਗਿਆ ਉਹਨਾਂ ਨੇ ਦਿੱਤਾ। ਮੇਰੇ ਹਲਕੇ 'ਚ ਲਗਾਤਾਰ ਦੋ ਦਿਨਾਂ ਦੇ ਵਿੱਚ ਅੱਠ ਰੈਲੀਆਂ ਕਰਕੇ ਗਏ, ਪੱਚੀ ਤੇ ਛੱਬੀ ਤਰੀਕ ਵੀ ਮੈਨੂੰ ਯਾਦ ਹੈ।
ਹੂੰ ਹੂੰ
ਤੇ ਜੇ ਅੱਠ ਰੈਲੀਆਂ ਵਾਸਤੇ ਮੈਨੂੰ ਪ੍ਰਧਾਨ ਜੀ ਨੇ ਟਾਈਮ ਦਿੱਤਾ ਤਾਂ ਮੈਨੂੰ ਧੰਨਵਾਦੀ ਹੋਣਾ ਚਾਹੀਦਾ, ਕਿਉਂਕਿ ਟਾਈਮ ਬਹੁਤ ਕੰਸਟ੍ਰੇਂਟ ਹੁੰਦੀ ਹੈ।
ਹੂੰ ਹੂੰ
ਟੋਟਲ ਤੇਰਾਂ ਪਾਰਲੀਮੈਂਟ ਹਲਕੇ ਹੈ ਤੇ ਫਿਰ ਵੀ ਦੋ ਦਿਨ ਮੈਨੂੰ ਦੇ ਦਿੱਤੇ।
ਹੂੰ
ਤੇ ਮੇਰਾ ਤਾਂ ਹੁਣ ਗੁਰਦਾਸਪੁਰ ਸੀ, ਬਠਿੰਡਾ ਤਾਂ ਹੈ ਨਹੀਂ ਸੀ। ਇਸੇ ਤਰ੍ਹਾਂ ਜੋਸ਼ੀ ਸਾਹਿਬ ਦੇ ਦੇਖੋ ਕਿੰਨੀ ਵਾਰੀ ਗਏ, ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਸਭ ਤੋਂ ਵੱਧ ਵਾਰੀ ਆਏ, ਬਾਕੀ ਲੁਧਿਆਣੇ ਦੇ ਵਿੱਚ ਵੀ ਪੂਰਾ ਉਹਨਾਂ ਨੇ ਪ੍ਰਚਾਰ ਕੀਤਾ, ਖਡੂਰ ਸਾਹਿਬ ਦੇ ਵਿੱਚ ਵੀ ਗਏ, ਹਰ ਹਲਕੇ 'ਚ ਗਏ।
ਹੂੰ
ਕੋਈ ਇਹ ਨਹੀਂ ਕਹਿ ਸਕਦਾ। ਪਟਿਆਲੇ ਸ਼ਰਮਾ ਜੀ ਤੇ ਵੀ ਜਿੰਨਾ ਟਾਈਮ ਉਹਨਾਂ ਨੇ ਕਿਹਾ ਉੱਥੇ ਦਿੱਤਾ, ਸੰਗਰੂਰ 'ਚ ਵੀ ਦਿੱਤਾ।
ਮਲੂਕਾ ਸਾਹਿਬ ਖੁਦ ਅਨੁਸ਼ਾਸਨ ਕਮੇਟੀ ਨੂੰ ਚੇਅਰ ਕਰ ਰਹੇ ਸੀਗੇ ਚੌਵੀ ਦੇ ਇਲੈਕਸ਼ਨ ਦੇ ਵਿੱਚ, ਉਹਨਾਂ ਨੇ ਖੁਦ ਜਿਹੜਾ ਪਾਰਟੀ ਕਹਿ ਰਹੀ ਕਿ ਅਨੁਸ਼ਾਸਨ ਭੰਗ ਕੀਤਾ, ਕਿ ਲੱਗਦਾ ਨਹੀਂ ਸੀਗਾ ਕਿ ਪ੍ਰਧਾਨ ਸਾਹਿਬ ਨੂੰ ਉਸ ਵਕਤ ਹੀ ਕਾਰਵਾਈ ਕਰ ਦੇਣੀ ਚਾਹੀਦੀ ਸੀ, ਉਹਦੇ ਨਤੀਜੇ ਵਜੋਂ ਇਹ ਦੇਖਣ ਨੂੰ ਮਿਲਿਆ?
ਚਲੋ ਦੇਖੋ, ਪਾਰਟੀ ਹਮੇਸ਼ਾ ਵੱਡਾ ਜਿਗਰਾ ਰੱਖ ਕੇ ਚੱਲਦੀ ਹੈ, ਫਰਾਖਦਿਲੀ ਨਾਲ ਚੱਲਦੀ ਹੈ।
ਹੂੰ
ਇੱਕ ਪਰਿਵਾਰ ਹੁੰਦਾ, ਕੋਸ਼ਿਸ਼ ਹੁੰਦੀ ਹੈ ਕਿ ਜੇ ਕੋਈ ਬੰਦਾ ਉਹਦੇ ਚੋਂ ਬਾਹਰ ਜਾਣ ਦੀ ਕੋਸ਼ਿਸ਼ ਕਰ ਰਿਹਾ ਤੇ ਤੁਸੀਂ ਰੋਕੋ ਉਹਨੂੰ ਤੇ ਪਰਿਵਾਰ ਆਪਣਾ ਜਿਹੜਾ ਉਸੇ ਤਰੀਕੇ ਕਾਇਮ ਰੱਖੋ।
ਹੂੰ
ਕੋਸ਼ਿਸ਼ਾਂ ਹੁੰਦੀਆਂ ਨੇ, ਕਈ ਵਾਰੀ ਕਾਮਯਾਬ ਹੁੰਦੀਆਂ, ਕਈ ਵਾਰੀ ਨਹੀਂ ਹੁੰਦੀਆਂ। ਇਸ ਕਰਕੇ ਹਮੇਸ਼ਾ ਪਾਰਟੀ ਨੈਗੇਟਿਵ ਨਹੀਂ ਸੋਚਦੀ ਵੀ ਫਟਾਫਟ ਕੱਢ ਦਿਓ, ਕਿਉਂਕਿ ਕੋਈ ਦੁਸ਼ਮਣੀ ਨਹੀਂ ਹੁੰਦੀ ਕਿਸੇ ਨਾਲ।
ਹੂੰ
ਹਰ ਇੱਕ ਦੀ ਜਿਹੜਾ ਪਾਰਟੀ ਚ ਆਉਂਦਾ ਉਹ ਕੰਮ ਕਰਦਾ, ਲੰਮਾ ਸਮਾਂ ਕੰਮ ਕਰਦੇ, ਉਹਦੀ ਪਾਰਟੀ ਦੇ ਕਈ ਪੋਜ਼ੀਟਿਵ ਪੱਖ ਵੀ ਹੁੰਦੇ।
ਹੂੰ
ਪਰ ਨੈਚੁਰਲੀ ਜਦੋਂ ਕੋਈ ਪਾਰਟੀ ਦੇ ਖਿਲਾਫ ਗੱਲ ਕਰਦਾ ਉਦੋਂ ਪਾਰਟੀ ਨੂੰ ਕਈ ਵਾਰੀ ਐਕਸ਼ਨ ਵੀ ਲੈਣੇ ਪੈਂਦੇ।
ਹੂੰ
ਪਰ ਇਹ ਕੋਈ ਸੌਖਾ ਕੰਮ ਨਹੀਂ ਹੁੰਦਾ ਪਾਰਟੀ ਵਾਸਤੇ ਕਿਸੇ ਨੂੰ ਕੱਢਣਾ ਜਾਂ ਕੋਈ ਇਸ ਤਰ੍ਹਾਂ ਕੰਮ ਕਰਨਾ।
ਹੂੰ
ਇਹ ਮਜਬੂਰੀਆਂ ਹੁੰਦੀਆਂ ਜਦੋਂ ਚਾਰੇ ਬੰਨੇ ਅਨੁਸ਼ਾਸਨ ਨੂੰ ਕਾਇਮ ਰੱਖਣਾ ਹੁੰਦਾ, ਚਾਰੇ ਬੰਨੇ ਕੋਈ ਹੋਰ ਪੇਸ਼ ਨਾ ਜਾਵੇ। ਮਲੂਕਾ ਸਾਹਿਬ ਤਾਂ ਆਪ ਜਾਣਦੇ ਆ, ਕਿਉਂਕਿ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਰਹੇ ਕਿ ਉਹਨਾਂ ਸਾਹਮਣੇ ਵੀ ਕਈ ਇੱਦਾਂ ਦੇ ਕੇਸ ਹੁੰਦੇ ਸੀ, ਉਹ ਕੋਸ਼ਿਸ਼ ਕਰਦੇ ਸੀਗੇ ਵੀ ਨਾ ਕੱਢਿਆ ਜਾਵੇ, ਲੇਕਿਨ ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ।
ਹੂੰ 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 ਹੁਣ ਕਾਰਵਾਈ ਕਰੂਗੀ ਅਨੁਸ਼ਾਸਨ ਕਮੇਟੀ ਜਾਂ ਪ੍ਰਧਾਨ ਕਾਰਵਾਈ ਕਰਨਗੇ ਇਹਨਾਂ ਲੀਡਰਾਂ ਤੇ ਜਿਹੜੇ ਬਾਗੀ ਹੋ ਚੁੱਕੇ ਨੇ?
ਨਹੀਂ, ਐਤਕੀ ਬੜਾ ਅੱਛਾ ਕੰਮ ਇੱਕ ਜਿਹੜਾ ਉਹ ਸਾਡੀ ਵਰਕਿੰਗ ਕਮੇਟੀ ਨੇ ਕੀਤਾ ਕਿ ਇੱਕ ਰੈਜੂਲੇਸ਼ਨ ਅਸੀਂ ਅਪੀਲ ਜਿਹੜੀ ਸਾਰਿਆਂ ਨੂੰ ਕੀਤੀ ਹੈ ਕਿ ਤੁਸੀਂ ਪਾਰਟੀ ਫੋਰਮ ਤੇ ਆ ਕੇ ਗੱਲ ਕਰੋ, ਵੀ ਜੇ ਤੁਹਾਡਾ ਪਾਰਟੀ ਦੇ ਵਿੱਚ ਵਿਸ਼ਵਾਸ ਹੈ, ਤੁਸੀਂ ਕਹਿੰਦੇ ਹੋ ਕਿ ਅਸੀਂ ਪਾਰਟੀ ਨੂੰ ਤਗੜਾ ਕਰਨਾ ਚਾਹੁੰਦੇ ਹਾਂ, ਫਿਰ ਪਾਰਟੀ ਦੇ ਅੰਦਰ ਆ ਕੇ ਗੱਲ ਕਰੋ।
ਹੂੰ ਹੂੰ ਹੂੰ
ਔਰ ਜੇ ਤੁਸੀਂ ਪਾਰਟੀ ਦੇ ਅੰਦਰ ਆ ਕੇ ਗੱਲ ਨਹੀਂ ਕਰਦੇ ਤਾਂ ਮਤਲਬ ਤੁਹਾਡਾ ਪਾਰਟੀ ਦੇ ਵਿੱਚ ਵਿਸ਼ਵਾਸ ਨਹੀਂ, ਵੀ ਤੁਸੀਂ ਬੇਭਰੋਸਗੀ ਪ੍ਰਗਟ ਕਰ ਰਹੇ ਹੋ, ਅਸੀਂ ਨਹੀਂ ਕਰ ਰਹੇ।
ਹੂੰ ਢੀਂਡਸਾ ਪਰਿਵਾਰ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਐਨ ਕੁਝ ਮਹੀਨੇ ਪਹਿਲਾਂ ਸ਼ਾਮਲ ਹੁੰਦਾ, ਸੰਯੁਕਤ ਧੜਾ ਖਤਮ ਕਰਕੇ ਮਰਜ ਕਰ ਦਿੰਦਾ, ਪਰ ਕਿਤੇ ਨਾ ਕਿਤੇ ਨਾਰਾਜ਼ਗੀ ਇਹ ਹੁੰਦੀ ਹੈ ਕਿ ਪਰਮਿੰਦਰ ਢੀਂਡਸਾ ਨੂੰ ਟਿਕਟ ਨਾ ਮਿਲਣਾ, ਸਰਪ੍ਰਸਤ ਬਣਾਇਆ ਜਾਂਦਾ ਜਦਕਿ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ, ਪਰ ਝੁੰਦਾ ਸਾਹਿਬ ਨੂੰ ਜਿਹੜਾ ਕਿ ਸਿੱਧੇ ਤੌਰ ਤੇ ਨਹੀਂ ਸਪੋਰਟ ਕੀਤੀ ਜਾਂਦੀ, ਉੱਥੇ ਹਾਰ ਦਾ ਸਾਹਮਣਾ ਵੀ ਕਰਨਾ ਪੈਂਦਾ। ਤੁਸੀਂ ਕਿਵੇਂ ਵੇਖ ਰਹੇ ਹੋ ਕਿ ਹੁਣ ਉਹ ਸਿੱਧੇ ਤੌਰ ਤੇ ਫਿਰ ਤੋਂ ਬਾਗੀ ਹੋ ਚੁੱਕੇ ਨੇ, ਇੱਕ ਨਵਾਂ ਅਕਾਲੀ ਦਲ ਬਣਾਉਣ ਦੀ ਗੱਲਾਂ ਕਰ ਰਹੇ ਨੇ?
ਦੇਖੋ, ਗੱਲ ਇਹ ਹੈ ਨਾ ਕਿ ਢੀਂਡਸਾ ਸਾਹਿਬ ਦਾ ਤਾਂ ਪਾਰਟੀ ਨੇ ਵਾਪਸ ਆਪ ਘਰ ਜਾ ਕੇ ਲੈ ਕੇ ਆਏ ਪ੍ਰਧਾਨ ਜੀ, ਸਾਰੇ ਅਸੀਂ ਨਾਲ ਗਏ, ਪੂਰਾ ਸਤਿਕਾਰ ਕੀਤਾ, ਅੱਜ ਵੀ ਸਤਿਕਾਰ ਹੈ।
ਹੂੰ
ਉਹਨਾਂ ਨੂੰ ਪਾਰਟੀ ਦਾ ਸਰਪ੍ਰਸਤ ਵੀ ਬਣਾਇਆ। ਔਰ ਟਿਕਟ ਵਾਲੀ ਜਿਹੜੀ ਗੱਲ ਹੈ, ਉਹ ਪ੍ਰਧਾਨ ਸਾਹਿਬ ਨੇ ਸਾਰੀਆਂ ਕਮੇਟੀਆਂ ਦੇ ਵਿੱਚ ਕਲੀਅਰ ਕੀਤੀ ਕਿ ਮੈਂ ਕੋਈ ਫੈਸਲਾ ਨਹੀਂ ਸੀ ਕੀਤਾ।
ਹੂੰ
ਮੈਂ ਉਹਨਾਂ ਨੂੰ ਪਹਿਲਾਂ ਹੀ ਸਪਸ਼ਟ ਦੱਸਿਆ ਸੀ ਕਿ ਮੈਂ ਇਕਬਾਲ ਸਿੰਘ ਝੁੰਦਾ ਨੂੰ, ਜਿਹੜੇ ਢੀਂਡਸਾ ਸਾਹਿਬ ਦੀ ਗੈਰ ਹਾਜ਼ਰੀ 'ਚ ਸਾਰਾ ਕੰਮ ਸੰਭਾਲਦੇ ਸੀ, ਤੇ ਉਹਨਾਂ ਨੂੰ ਬਤੌਰ ਕੈਂਡੀਡੇਟ ਜਿਹੜੀ ਹੈ ਉੱਥੇ ਅਸੀਂ ਤਿਆਰ ਕੀਤਾ।
ਹੂੰ ਹੂੰ
ਇਸ ਕਰਕੇ ਮਜਬੂਰੀ ਹੋ ਜਾਂਦੀ ਹੈ, ਜਦੋਂ ਤੁਸੀਂ ਕਿਸੇ ਲੀਡਰ ਨੂੰ ਪਹਿਲਾਂ ਤਿਆਰ ਕੀਤਾ ਹੋਵੇ ਤੇ ਉਹਨੇ ਆਪਣੀ ਤਿਆਰੀ ਕੀਤੀ ਹੋਵੇ ਤੇ ਉਹਨੂੰ ਲਾਸਟ ਮਿੰਟ ਦੇ ਉੱਤੇ ਬਦਲਣਾ ਬੇਇਨਸਾਫੀ ਹੁੰਦੀ।
ਹੂੰ
ਇਹ ਗੱਲ ਉਹਨਾਂ ਦੇ ਵਾਪਸ ਆਉਣ ਤੋਂ ਪਹਿਲਾਂ ਉਹਨਾਂ ਨੂੰ ਕਨਵੇ ਪ੍ਰਧਾਨ ਜੀ ਨੇ ਦੱਸਿਆ ਕਿ ਕਰ ਦਿੱਤੀ ਗਈ ਸੀ।
ਹੂੰ
ਤੇ ਮੈਂ ਸਮਝਦਾ ਸੀ ਇੱਥੇ ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਸੀ, ਕਿਉਂਕਿ ਪਰਮਿੰਦਰ ਜਿਹੜਾ ਪਾਰਟੀ ਦਾ ਬੜਾ ਅੱਛਾ ਲੀਡਰ ਹੈ, ਇਸ ਕਰਕੇ ਪਰਮਿੰਦਰ ਨੂੰ ਫਿਰ ਕਿਤੇ ਮੌਕਾ ਦਿੱਤਾ ਜਾ ਸਕਦਾ।
ਹੂੰ
ਪਹਿਲਾਂ ਵੀ ਪਾਰਟੀ ਨੇ ਦਿੱਤੇ ਆ, ਅੱਛਾ ਯੋਗ ਉਮੀਦਵਾਰ ਸੀ ਪਰਮਿੰਦਰ ਵੀ, ਪਰ ਜਦੋਂ ਕਿਸੇ ਨਾਲ ਕਮਿਟਮੈਂਟ ਪ੍ਰਧਾਨ ਨੇ ਕੀਤੀ ਹੈ ਤਾਂ ਫਿਰ ਨੈਚੁਰਲੀ ਉਹ ਕਮਿਟਮੈਂਟ ਵੀ ਆਨਰ ਹੋਣੀ ਚਾਹੀਦੀ ਹੈ।
ਹੂੰ ਹੂੰ
ਇਸ ਕਰਕੇ ਇਸ ਗੱਲ ਦਾ ਉਹਨਾਂ ਨੂੰ ਗੁੱਸਾ ਨਹੀਂ ਸੀ ਕਰਨਾ ਚਾਹੀਦਾ, ਉਹਨਾਂ ਨੂੰ ਸਾਥ ਦੇਣਾ ਚਾਹੀਦਾ ਸੀ ਝੁੰਦਾ ਸਾਹਿਬ।
ਢੀਂਡਸਾ ਸਾਹਿਬ ਪਾਰਟੀ ਦੇ ਸਰਪ੍ਰਸਤ ਬਣਾਏ ਗਏ ਤੇ ਮੁੱਖ ਤੌਰ ਤੇ ਜਿਹੜਾ ਬਾਹਰ ਜਾ ਕੇ ਗੱਲਾਂ ਕੀਤੀਆਂ ਗਈਆਂ, ਕਿ ਲੱਗਦਾ ਨਹੀਂ ਸੀ ਕਿ ਪਾਰਟੀ ਪਲੇਟਫਾਰਮ ਤੇ ਆ ਕੇ ਗੱਲ ਕੀਤੀ ਜਾ ਸਕਦੀ, ਕਿਉਂਕਿ ਸਰਪ੍ਰਸਤ ਇੱਕ ਵੱਡਾ ਅਹੁਦਾ ਮਿਲਦਾ ਗਾ, ਗੱਲਬਾਤ ਕੀਤੀ ਜਾ ਸਕਦੀ ਸੀਗੀ ਟਿਕਟਾਂ ਦੇ ਵਿੱਚ ਵੀ ਭਾਵੇਂ ਗੱਲਾਂ ਦੇ ਵਿੱਚ ਵੀ, ਜੇ ਸਿਧਾਂਤਾਂ ਤੇ ਕੋਈ ਗੱਲ ਸੀ ਜਾਂ ਭਾਜਪਾ ਦੇ ਨਾਲ ਅਲਾਇੰਸ ਦੀ ਸੀ, ਇੱਥੇ ਆ ਕੇ ਗੱਲਬਾਤ ਕੀਤੀ ਜਾ ਸਕਦੀ ਸੀ ਉਹਨਾਂ ਨਾਲ।
ਇਹੀ ਤਾਂ ਇਹੀ ਤਾਂ ਮੈਂ ਗੱਲ ਕਰ ਰਿਹਾ ਕਿ ਦੇਖੋ, ਜੇ ਸਰਪ੍ਰਸਤ ਹੋਣ ਦੇ ਨਾਤੇ ਉਹ ਵੀ ਬਾਹਰ ਜਾ ਕੇ ਗੱਲ ਕਰਦੇ ਆ ਤੇ ਫਿਰ ਬਾਕੀਆਂ ਨੂੰ ਕੀ ਕਹਾਂਗੇ?
ਹੂੰ ਹੂੰ
ਉਹ ਤਾਂ ਵੱਡੇ ਆ, ਉਹਨਾਂ ਨੂੰ ਤਾਂ ਆਪ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਸੀ ਵੀ ਜੇ ਪਰਮਿੰਦਰ ਨੂੰ ਨਹੀਂ ਵੀ ਮਿਲੀ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਨਹੀਂ, ਅਸੀਂ ਡਟ ਕੇ ਸਾਥ ਦਿਆਂਗੇ, ਕੋਈ ਗੱਲ ਨਹੀਂ, ਫਿਰ ਮੌਕੇ ਆਉਂਦੇ ਆ।
ਹੂੰ ਹੂੰ
ਇਸ ਕਰਕੇ ਇਹ ਤਾਂ ਆਪ ਉਹਨਾਂ ਨੇ ਟ੍ਰੈਂਡ ਸੈੱਟ ਕਰਨੀ ਸੀ।
ਚੰਦੂਮਾਜਰਾ ਸਾਹਿਬ ਲਗਾਤਾਰ ਹੁਣ ਇੱਕ ਬਾਗੀ ਧੜੇ ਦੇ ਵਿੱਚ ਆ ਚੁੱਕੇ ਨੇ। ਪਹਿਲਾਂ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਕੁਛ ਦਿਨ ਪਹਿਲਾਂ ਹੀ ਹੋਈ ਸੀ, ਉਹਦੇ ਵਿੱਚ ਆਏ ਸੀਗੇ, ਰਖੜਾ ਸਾਹਿਬ ਵੀ ਆਏ ਸੀਗੇ, ਅਤੇ ਹੁਣ ਬਾਗੀ ਹੋ ਕੇ ਕੋਈ ਮੀਟਿੰਗ ਦੇ ਵਿੱਚ ਨਹੀਂ ਦਿਖੇ। ਇੱਕ ਸਿੱਧਾ ਤੌਰ ਤੇ ਪ੍ਰਚਾਰ ਕਰਨ ਲੱਗੇ ਕਿ ਪ੍ਰਧਾਨ ਨੂੰ ਬਦਲਿਆ ਜਾਵੇ, ਪਾਰਟੀ ਨੂੰ ਬਚਾਇਆ ਜਾਵੇ, ਹੋਰ ਬਹੁਤ ਸਾਰੇ ਮੁੱਦੇ ਛੇੜ ਰਹੇ ਨੇ। ਕਿਵੇਂ ਵੇਖ ਰਹੇ ਹੋ ਚੰਦੂਮਾਜਰਾ ਸਾਹਿਬ?
ਦੇਖੋ, ਮੈਂ ਤੇ ਵਾਰ-ਵਾਰ ਉਹੀ ਗੱਲ ਹੈ, ਅਸੀਂ ਤੇ ਜਿਹੜੀ ਵਰਕਿੰਗ ਕਮੇਟੀ ਨੇ ਸਾਰਿਆਂ ਨੂੰ ਅਪੀਲ ਕਰਨੀ ਕਿ ਹੁਣ ਬਾਹਰ ਜਾ ਕੇ ਐਵੇਂ ਨਵੀਆਂ ਨਵੀਆਂ ਗੱਲਾਂ, ਨਵੇਂ ਨਵੇਂ ਸਿਧਾਂਤ, ਦੂਜੇ ਤੀਜੇ ਉਹ ਗੱਲਾਂ ਨਾ ਕਰੋ।
ਹੂੰ ਹੂੰ
ਲੋਕੀ ਸਮਝਦੇ ਆ ਵੀ ਝਗੜਾ ਕਿਸ ਗੱਲ ਦਾ, ਤੇ ਨਾ ਕਿਸੇ ਦੂਜੀ ਪਾਰਟੀ ਦਾ ਕਹਿਣਾ ਮੰਨੋ।
ਹੂੰ ਹੂੰ
ਆਪਣੀ ਪਾਰਟੀ ਆਪਣੀ ਹੁੰਦੀ ਹੈ ਤੇ ਇਹਨੂੰ ਤਗੜਾ ਕਰੋ, ਆ ਕੇ ਪਾਰਟੀ ਦੇ ਵਿੱਚ ਸਫਾਂ ਦੇ ਵਿੱਚ ਬੈਠੋ, ਇੱਥੇ ਯੋਗ ਰਾਗ ਜਿਹੜੀ ਹੈ ਰਾਏ ਦਿਓ ਤਾਂ ਜੋ ਪਾਰਟੀ ਅੱਗੇ ਵਧੇ।
ਇੱਕ ਜੁਲਾਈ ਨੂੰ ਅਕਾਲ ਤਖਤ ਸਾਹਿਬ ਜਾ ਰਹੇ ਨੇ, ਕਹਿੰਦੇ ਕਿ ਮਾਫੀ ਮੰਗਾਂਗੇ, ਬਹੁਤ ਸਾਰੇ ਮੁੱਦੇ ਲੈ ਕੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਾਂ ਸੌਦਾ ਸਾਧ ਨੂੰ ਮਾਫੀ ਦਿਵਾਉਣ ਨੂੰ ਲੈ ਕੇ, ਹੋਰ ਬਹੁਤ ਸਾਰੇ ਮੁੱਦੇ ਲੈ ਕੇ ਜਾ ਰਹੇ ਨੇ ਕਿ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋ ਕੇ ਹੁਣ ਮਾਫੀ ਮੰਗ ਰਹੇ ਆ।
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਵੀ ਜਾਵੇ, ਉੱਥੇ ਮੱਥਾ ਟੇਕ ਕੇ ਮਾਫੀ ਮੰਗੇ, ਅੱਛੀ ਗੱਲ ਹੈ, ਜਿਹਦਾ ਦਿਲ ਕਰਦਾ ਜਾਵੇ।
ਜਦੋਂ ਅਸੀਂ ਗਏ ਸੀ ਸਥਾਪਨਾ ਦਿਵਸ ਦੇ ਉੱਤੇ ਅਖੰਡ ਪਾਠ ਕਰਾਏ ਸੀ, ਸਾਡੇ ਪ੍ਰਧਾਨ ਸਾਹਿਬ ਨੇ ਵੀ ਉੱਥੇ ਧੰਨਵਾਦ ਕਰਦਿਆਂ ਸੰਗਤ ਦਾ ਆਪਣੇ ਮਨ ਦੇ ਵਿੱਚ ਜੋ ਉਹਨਾਂ ਦੀ ਵੇਦਨਾ ਸੀ ਉਹ ਸੰਗਤ ਦੇ ਨਾਲ ਸਾਂਝੀ ਕੀਤੀ ਸੀ।
ਹੂੰ
ਇਸ ਕਰਕੇ ਗੁਰੂ ਘਰਾਂ ਦੇ ਵਿੱਚ ਜਾ ਕੇ ਕੋਈ ਮਾਫੀ ਮੰਗਣੀ ਚਾਹੁੰਦਾ ਹੈ, ਕੋਈ ਪੇਸ਼ ਹੋ ਕੇ ਮੰਗਣੀ ਚਾਹੁੰਦਾ, ਉਹਦੀ ਆਪਣੀ ਨਿੱਜੀ ਰਾਏ ਹੈ, ਕੋਈ ਵੀ ਜਾਵੇ।
ਹੂੰ
ਇਹ ਤਖਤ ਬਹੁਤ ਸਾਡੇ ਮਹਾਨ ਨੇ, ਇਹ ਜੇ ਕਿਸੇ ਨੂੰ ਸੱਦਣ ਤੇ ਉਹਨੂੰ ਵੀ ਜਿਹੜਾ ਸਿਰ ਨਿਵਾ ਕੇ ਜਾਣਾ ਚਾਹੀਦਾ, ਤੇ ਜੇ ਕੋਈ ਆਪਣੇ ਆਪ ਜਾਣਾ ਚਾਹੁੰਦਾ ਤੇ ਉਹਦੀ ਆਪਣੀ ਖੁਸ਼ੀ ਹੈ।
ਹੂੰ ਹੂੰ
ਇਹ ਤਾਂ ਇਹਦੇ ਤੇ ਕਿਸੇ ਦੇ ਕੋਈ ਦੋ ਰਾਵਾਂ ਨਹੀਂ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਾਰਾਸ਼ਟਰ ਦੀ ਐਗਜ਼ਾਮਪਲ ਦਿੱਤੀ ਗਈ ਕਿ ਕਹਿੰਦੇ ਕਿ ਮਹਾਰਾਸ਼ਟਰ ਦੇ ਵਿੱਚ ਜਿਵੇਂ ਸ਼ਿਵ ਸੈਨਾ ਦੋ ਫਾੜ ਕਰ ਦਿੱਤੀ, ਭਾਜਪਾ ਵੱਲੋਂ ਸਿੱਧੇ ਤੌਰ ਤੇ ਖੇਤਰੀ ਪਾਰਟੀਆਂ ਨੂੰ ਖਤਮ ਕੀਤਾ ਜਾ ਰਿਹਾ, ਉਵੇਂ ਅਕਾਲੀ ਦਲ ਵੱਲੋਂ ਇੱਕ ਐਗਜ਼ਾਮਪਲ ਦਿੱਤੀ ਗਈ। ਪਰ ਕਾਂਗਰਸ ਵੀ Punjab ਦੇ ਵਿੱਚ ਇਹ ਚਾਹ ਰਹੀ ਹੈ ਕਿ ਕਿਤੇ ਨਾ ਕਿਤੇ ਲੀਡਰ ਇਹ ਗੱਲ ਕਹਿ ਰਹੇ ਨੇ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ, ਅਗਰ ਪੰਥਕ ਵੋਟ ਨੂੰ ਬਚਾਉਣਾ, ਤਾਂ ਕਿਤੇ ਨਾ ਕਿਤੇ ਸੁਖਬੀਰ ਬਾਦਲ ਨੂੰ ਤਗੜਾ ਕੀਤਾ ਜਾਣਾ ਚਾਹੀਦਾ। ਤੁਸੀਂ ਕਿਵੇਂ ਵੇਖ ਰਹੇ ਹੋ ਇਸ ਬਿਆਨ?
ਦੇਖੋ, ਗੱਲ ਇਹ ਹੈ ਕਿ ਜੋ ਕੁਝ ਮਹਾਰਾਸ਼ਟਰ ਦੇ ਵਿੱਚ ਹੋਇਆ, ਕੁਝ ਹੋਰ ਵੀ ਖੇਤਰੀ ਪਾਰਟੀਆਂ ਨਾਲ ਹੋਇਆ, ਉਹ ਇੱਕ ਸੱਚਾਈ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਪਾਰਟੀਆਂ ਨੂੰ ਕਮਜ਼ੋਰ ਕੀਤਾ ਜਾਵੇ, ਉਹਨਾਂ ਦੇ ਲੀਡਰ ਆਪਸ ਦੇ ਵਿੱਚ ਸ਼ਾਮਲ ਕੀਤੇ ਜਾਣ, ਉਹਨਾਂ ਦੇ ਵਿੱਚ ਜਿਹੜੀ ਹੈਗੀ ਆ ਬਗਾਵਤ ਕਿਸੇ ਨਾ ਕਿਸੇ ਤਰੀਕੇ ਕਾਇਮ ਕੀਤੀ ਜਾਵੇ।
ਹੂੰ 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 ਹੂੰ
ਇਹ ਕੋਈ ਅੱਛੀ ਨੀਤੀ ਨਹੀਂ ਹੈ ਕੇਂਦਰ ਦੀ ਵਿੱਚ ਰਾਜ ਕਰਦੀ ਪਾਰਟੀ ਦੀ।
ਹੂੰ
ਪਰ ਸਾਡੀ ਲੀਡਰਸ਼ਿਪ ਜਿਹੜੇ ਬਾਹਰ ਜਾ ਕੇ ਗੱਲ ਕਰਦੀ ਹੈ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਲੋਕੀ ਜਿਹੜੇ ਨੇ ਇਹ ਪਾਰਟੀਆਂ ਦੇ ਖਿਲਾਫ ਲੀਡਰਾਂ ਨੂੰ ਵਰਤਦੇ ਆ, ਇਹਦੇ ਨਾਲ ਪਾਰਟੀਆਂ ਦਾ ਹੀ ਨੁਕਸਾਨ ਹੁੰਦਾ ਔਰ ਕਦੀ ਹਾਸਲ ਕਿਸੇ ਲੀਡਰ ਨੂੰ ਨਹੀਂ ਹੁੰਦਾ।
ਹੂੰ ਹੂੰ
ਇਹ ਤਾਂ ਜਿਹੜੇ ਲੀਡਰ ਜਿਹੜੇ ਉਹਨਾਂ ਦੇ ਸੰਪਰਕ 'ਚ ਨੇ ਉਹਨਾਂ ਨੂੰ ਦੇਖਣਾ ਚਾਹੀਦਾ।
ਜਾਖੜ ਸਾਹਿਬ ਵੀ ਕਹਿੰਦੇ ਕਹਿੰਦੇ ਕਿ ਅਗਰ ਕੱਟੜਪੰਥੀਆਂ ਨੂੰ ਰੋਕਣਾ ਤਾਂ ਸੁਖਬੀਰ ਬਾਦਲ ਹੋਰਾਂ ਨੂੰ ਮਜ਼ਬੂਤ ਰਹਿਣਾ ਪਊਗਾ, ਫਿਰ ਜਾ ਕੇ ਕਿਤੇ ਕੱਟੜਪੰਥੀਆਂ ਨੂੰ ਰੋਕਿਆ ਜਾ ਸਕਦਾ।
ਦੇਖੋ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਕੀਤੀ ਹੈ।
ਹੂੰ
ਮੈਂ ਇਸ ਗੱਲ ਕਰਕੇ ਉਹ ਪੁਰਾਣੇ ਲੀਡਰ ਨੇ, ਲੰਬਾ ਸਮਾਂ Punjab ਦੇ ਵਿੱਚ ਉਹਨਾਂ ਨੇ ਪਹਿਲਾਂ ਕਾਂਗਰਸ ਦੇ ਵਿੱਚ, ਹੁਣ ਬੀਜੇਪੀ ਦੇ ਵਿੱਚ ਜਿਹੜੀ ਹੈ ਉਹ ਸੇਵਾ ਕੀਤੀ ਹੈ।
ਹੂੰ
ਸਾਰੇ ਹਾਲਾਤ ਜੋ ਪੁਰਾਣੇ ਆ ਉਹਦੇ ਤੋਂ ਚੰਗੀ ਤਰ੍ਹਾਂ ਜਾਣਦੇ ਆ। ਇਸ ਕਰਕੇ ਅਕਾਲੀ ਦਲ ਦਾ ਜੋ ਸਹੀ ਰੋਲ Punjab ਦੇ ਵਿੱਚ ਅਮਨ, ਸ਼ਾਂਤੀ, ਸਦਭਾਵਨਾ ਤੇ ਸਾਂਝੀਵਾਲਤਾ ਕਾਇਮ ਕਰਨ ਵਾਸਤੇ ਰਿਹਾ, ਉਸ ਚੀਜ਼ ਦੀ ਉਹਨਾਂ ਨੇ ਐਪਰੀਸ਼ੀਏਸ਼ਨ ਕੀਤੀ ਹੈ ਔਰ ਚਿੰਤਾ ਕੀਤੀ ਹੈ ਕਿ ਅਕਾਲੀ ਦਲ ਤਕੜਾ ਹੋਵੇ।
ਹੂੰ
ਚੰਗੀ ਗੱਲ ਹੈ ਜੇ ਸਾਡੇ ਵਿਰੋਧੀਆਂ ਦੇ ਵਿੱਚੋਂ ਕੋਈ ਲੀਡਰ ਇਹ ਭਾਵਨਾ ਰੱਖਦਾ ਔਰ ਇਸ ਸੱਚਾਈ ਨੂੰ ਮੰਨਦਾ ਕਿ ਅਕਾਲੀ ਦਲ ਦਾ ਇੱਕ ਬਹੁਤ ਸਾਰਥਕ ਰੋਲ Punjab ਦੇ ਵਿੱਚ ਅਮਨ ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਵਾਸਤੇ ਹਮੇਸ਼ਾ ਰਿਹਾ, ਤੇ ਇਹ ਤਗੜਾ ਹੋਣਾ ਚਾਹੀਦਾ ਤਾਂ ਜੋ Punjab ਵਿੱਚ ਅਮਨ ਸ਼ਾਂਤੀ ਹੋਰ ਕਾਇਮ ਰਹੇ, ਤੇ ਇਹ ਅੱਛੀ ਗੱਲ ਹੈ।
ਹੂੰ ਹੂੰ
ਇਹ ਭਾਵਨਾ ਸਾਰਿਆਂ ਨੂੰ, Punjab ਦੇ ਲੋਕਾਂ ਨੂੰ ਵੀ ਸਮਝਣੀ ਚਾਹੀਦੀ।
ਚੰਨੀ ਸਾਹਿਬ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਹੈ ਕਿ ਜੋ ਇਹ ਨਵਾਂ ਧੜਾ ਬਣਿਆ ਇਹਦੇ ਵਿੱਚ ਇਹ ਭਾਜਪਾ ਵਾਲੇ ਨੇ, ਉਹਨਾਂ ਨੇ ਅੰਦਰ ਖਾਤੇ ਇੱਕ ਗੱਲ ਕਹੀ ਹੈ ਕਿ ਇਹ ਖਾਕੀ ਨਿੱਕਰਾਂ ਦੇ ਵਿੱਚ ਇਹ ਬੈਠੇ ਹੋਏ ਨੇ ਲੋਕ।
ਚਲੋ, ਇਹ ਤਾਂ ਹੁਣ ਚੰਨੀ ਸਾਹਿਬ ਜਿਹੜੇ ਆ ਉਹਨਾਂ ਦੀ ਬੜੀਆਂ ਤੇਜ਼ ਨਜ਼ਰਾਂ ਨੇ, ਉਹ ਹਰ ਚੀਜ਼ ਭਾਂਪ ਲੈਂਦੇ ਆ।
ਹੂੰ
ਇਹ ਤੇ ਉਹਨਾਂ ਨੇ ਕਿਹਾ, ਉਹਨਾਂ ਨੂੰ ਪੁੱਛੋ। ਇਸ ਤੇ ਮੈਂ ਤਾਂ ਕੀ ਕਹਿਣਾ, ਰੌਲਾ ਤਾਂ ਪੈਂਦਾ ਹੀ ਹੈ।
ਹੂੰ ਅੰਮ੍ਰਿਤਪਾਲ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ? ਕਿਉਂਕਿ ਉਹ ਉਹ ਧੜਾ ਇੱਕ ਗੱਲ ਕਹਿ ਰਿਹਾ ਕਿ ਅਸੀਂ ਅੰਮ੍ਰਿਤਪਾਲ ਨੂੰ ਬਾਹਰ ਲਿਆਉਣ ਦੇ ਹੱਕ ਦੇ ਵਿੱਚ ਆ। ਮਲੂਕਾ ਸਾਹਿਬ ਕਹਿ ਰਹੇ ਨੇ ਕਿ ਅਜਨਾਲਾ ਕਾਂਡ ਦੇ ਅਸੀਂ ਹੱਕ ਦੇ ਵਿੱਚ ਨਹੀਂ ਸੀ, ਪਰ ਉਹ ਐਮਪੀ ਬਣ ਚੁੱਕੇ ਨੇ, ਹੁਣ ਉਹਨਾਂ ਨੂੰ ਇਹਨਾਂ ਦੀ ਐਨਐਸਏ ਰੱਦ ਕਰਕੇ ਉਹਨਾਂ ਨੂੰ ਬਾਹਰ ਲੈ ਕੇ ਆਉਣਾ ਚਾਹੀਦਾ, ਉਹ ਐਮਪੀ ਬਣ ਚੁੱਕੇ ਨੇ।
ਦੇਖੋ, ਅਸੀਂ ਤੇ ਹਮੇਸ਼ਾ ਹੀ ਅਸੀਂ ਤਾਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਕਾਲੇ ਕਾਨੂੰਨਾਂ ਦਾ ਵਿਰੋਧੀ ਰਿਹਾ, ਚਾਹੇ ਉਹ ਐਨ ਐਸ ਏ ਹੋਵੇ, ਚਾਹੇ ਮੀਸਾ ਹੋਵੇ, ਚਾਹੇ ਉਸ ਤੋਂ ਪਹਿਲਾਂ ਟਾਡਾ ਸੀਗਾ, ਕਿਉਂਕਿ ਸਾਡੇ ਲੀਡਰਾਂ ਦੇ ਖਿਲਾਫ ਬਹੁਤ ਵਾਰੀ ਐਨ ਐਸ ਏ ਮਿਸਯੂਜ਼ ਹੋਇਆ ਔਰ ਬੜੇ ਵੱਡੇ ਪ੍ਰੋਟੈਸਟ ਅਸੀਂ ਐਨ ਐਸ ਏ ਦੇ ਖਿਲਾਫ ਹਮੇਸ਼ਾ ਕੀਤੇ।
ਤੁਹਾਡਾ ਸਟੈਂਡ ਇਸ ਤੇ? ਹੂੰ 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 ਹੂੰ
ਇਸ ਕਰਕੇ ਜੇ ਅੰਮ੍ਰਿਤਪਾਲ ਦੇ ਖਿਲਾਫ ਲੱਗਿਆ ਤਾਂ ਉੱਥੇ ਵੀ ਸਾਡਾ ਸਟੈਂਡ ਉਹੀ ਹੈ ਕਿ ਇਦਾਂ ਦੇ ਕਾਲੇ ਕਾਨੂੰਨ ਨਹੀਂ ਹੋਣੇ ਚਾਹੀਦੇ।
ਹੂੰ
ਜਿਹੜਾ ਆਰਡੀਨਰੀ ਲਾਅ ਆ, ਉਹਦੇ ਵਿੱਚ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ, ਉਹਦੇ ਮੁਤਾਬਕ ਕੇਸ ਦਰਜ ਕਰੋ, ਉਹ ਅਦਾਲਤ ਦੇ ਵਿੱਚ ਆਪਣੇ ਆਪ ਨੂੰ ਡਿਫੈਂਡ ਕਰ ਸਕਦਾ।
ਹੂੰ ਹੂੰ
ਇਸ ਕਰਕੇ ਇਸ ਤਰ੍ਹਾਂ ਚਾਰ ਲਾਈਨਾਂ ਲਿਖ ਕੇ ਕਿਸੇ ਨੂੰ ਦੂਜੀ ਸਟੇਟ ਦੇ ਵਿੱਚ ਜਾ ਕੇ ਬੰਦ ਕਰ ਦੇਣਾ, ਇਹ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਘਾਣ ਹੈ।
ਹੂੰ
ਇਸ ਕਰਕੇ ਹੁਣ ਤਾਂ ਜਨਤਾ ਨੇ ਵੀ ਫਤਵਾ ਦੇ ਦਿੱਤਾ, ਇਸ ਕਰਕੇ ਰਿਹਾ ਕਰਾਉਣਾ ਚਾਹੀਦਾ ਉਹਨਾਂ ਨੂੰ ਇਮੀਡੀਏਟਲੀ।
ਹੂੰ
Punjab ਸਰਕਾਰ ਦੀ ਵੀ ਡਿਊਟੀ ਬਣਦੀ, ਕਿਉਂਕਿ ਐਨ ਐਸ ਏ ਤਾਂ ਇਹਨਾਂ ਨੇ ਖਤਮ ਕਰਨਾ।
ਹੂੰ
ਇਹ ਵੀ ਕਿਉਂ ਚੁੱਪ ਹੈ? ਇਹਨਾਂ ਨੂੰ ਵੀ ਪੁੱਛਣਾ ਚਾਹੀਦਾ ਤੁਹਾਨੂੰ ਸਵਾਲ ਕਿ ਜਦੋਂ ਬੰਦਾ ਮੈਂਬਰ ਪਾਰਲੀਮੈਂਟ ਬਣ ਗਿਆ, ਉਹਨਾਂ ਤੋਂ ਤੁਹਾਨੂੰ ਕੀ ਖਤਰਾ?
ਹੂੰ ਹੂੰ
ਇਸ ਕਰਕੇ ਬੜਾ ਸਪਸ਼ਟ ਆ ਮੈਂ ਕਿ ਉਹਨੂੰ ਰਿਹਾ ਕੀਤਾ ਜਾਣਾ ਚਾਹੀਦਾ। ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਕਿਸੇ ਨਾਲ ਵੀ ਹੋਵੇ, ਉਹਦੀ ਵਿਚਾਰਧਾਰਾ ਨਾਲ ਅਸੀਂ ਸਹਿਮਤ ਹੋਈਏ ਨਾ ਹੋਈਏ, ਪਰ ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਮਨੁੱਖੀ ਅਧਿਕਾਰ ਹਰ ਵਿਅਕਤੀ ਦਾ। ਜੇ ਕੋਈ ਜੇਲ੍ਹ ਦੇ ਵਿੱਚ ਆ, ਉਹਦੇ ਵੀ ਮਨੁੱਖੀ ਅਧਿਕਾਰ ਆ। ਇਸ ਤੇ ਬੰਦੀ ਸਿੰਘਾਂ ਦੀ ਵੀ ਰਿਹਾਈ ਦੀ ਉਸੇ ਤਰ੍ਹਾਂ ਹੀ ਗੱਲ ਕਰਦੇ, ਕਿਉਂਕਿ ਉਹਨਾਂ ਦਾ ਵੀ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ।
ਹੂੰ ਹੂੰ ਤੁਸੀਂ ਵੀ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਉਹ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ, ਮੁੱਦੇ ਕਿਤੇ ਨਾ ਕਿਤੇ ਸਾਰੇ ਸੇਮ ਨੇ, ਬਸ ਫਰਕ ਕੁਛ ਇੰਨਾ ਕੁ ਕਿ ਉਹ ਕਹਿੰਦੇ ਕਿ ਬਦਲਾਅ ਹੋਣੇ ਚਾਹੀਦੇ ਆ, ਕੁਛ ਸੁਝਾਅ ਦਿੰਦੇ ਆ ਪਾਰਟੀ ਲੈਵਲ ਤੋਂ ਬਾਹਰ ਉੱਠ ਕੇ, ਉਹ ਕਹਿੰਦੇ ਪ੍ਰਧਾਨ ਦੀ ਬਦਲੀ ਹੋਣੀ ਚਾਹੀਦੀ ਹੈ। ਤੁਸੀਂ ਕਿਵੇਂ ਵੇਖ ਰਹੇ ਹੋ? ਕਿਉਂਕਿ ਦੋ ਧੜਿਆਂ ਦੇ ਵਿੱਚ ਹੋ ਜਾਣਾ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਨੁਕਸਾਨਦੇਹ ਹੋਵੇਗਾ, ਬਹੁਤ ਸਾਰੇ ਲੀਡਰ ਇੱਕ ਪਾਸੇ ਹੋ ਜਾਣ।
ਦੇਖੋ, ਦੋ ਧੜੇ ਨਹੀਂ, ਇੱਕ ਤਾਂ ਪਾਰਟੀ ਹੈ, ਜੇ ਤਿੰਨ ਚਾਰ ਬੰਦੇ ਬਾਹਰ ਚਲੇ ਜਾਣ ਤੇ ਧੜਾ ਨਹੀਂ।
ਹੂੰ ਹੂੰ
ਇਸ ਕਰਕੇ ਤੁਸੀਂ ਉਹਨਾਂ ਦਾ ਤਾਂ ਧੜਾ ਕਹਿ ਸਕਦੇ ਹੋ, ਪਰ ਇੱਧਰ ਪਾਰਟੀ ਔਰ ਸਾਰੀ ਪਾਰਟੀ ਦੇ ਜਿੰਨੇ ਵੱਖ-ਵੱਖ ਅੰਗ ਨੇ, ਸਾਰਿਆਂ ਨੇ ਮਤੇ ਪਾ ਕੇ ਪ੍ਰਧਾਨ ਦੇ ਵਿੱਚ ਭਰੋਸਾ ਪ੍ਰਗਟ ਕੀਤਾ।
ਹੂੰ ਹੂੰ ਹੂੰ
ਇਸ ਕਰਕੇ ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਔਰ ਉਹਦਾ ਚੁਣਿਆ ਹੋਇਆ ਪ੍ਰਧਾਨ, ਦੂਜੇ ਪਾਸੇ ਕੁਝ ਵਿਅਕਤੀ, ਤਿੰਨ ਚਾਰ ਲੀਡਰ ਸਾਡੇ ਸਤਿਕਾਰਯੋਗ ਨੇ, ਉਹ ਵੱਖਰੇ ਆਪਣੇ ਵਿਊ ਰੱਖ ਰਹੇ ਆ।
ਹੂੰ ਹੂੰ
ਚਲੋ ਠੀਕ ਹੈ, ਉਹਨਾਂ ਦਾ ਆਪਣਾ ਵੱਖਰਾ ਵਿਊ ਪੁਆਇੰਟ ਹੈ।
ਤੁਸੀਂ ਅਕਾਲੀ ਦਲ ਕਹਿ ਰਹੇ ਕਿ ਬਸਪਾ ਦੇ ਉਮੀਦਵਾਰ ਦਾ ਸਹਿਯੋਗ ਕੀਤਾ ਜਾਵੇਗਾ ਤੇ ਸੁਰਜੀਤ ਕੌਰ ਹੁਣ ਉਹਨਾਂ ਦੇ ਹੱਕ ਦੇ ਵਿੱਚ ਹੋ ਚੁੱਕੇ ਨੇ, ਟਿਕਟ ਅਕਾਲੀ ਦਲ ਤੋਂ ਲੈ ਲਈ ਤੇ ਦੂਜੇ ਧੜੇ ਨਾਲ ਕਿਤੇ ਲੈਣਾ। ਇਹ ਚੌਵੀ ਦੇ ਇਲੈਕਸ਼ਨ 'ਚ ਵੀ ਇਹੀ ਦੇਖਣ ਨੂੰ ਮਿਲਿਆ ਸੀ, ਚੰਡੀਗੜ੍ਹ ਦੇ ਵਿੱਚ ਹਰਦੀਪ ਬਟਰੇਲਾ ਵਾਲੀ ਐਗਜ਼ਾਮਪਲ ਜਿਹੜੀ ਕਿ ਦੁਬਾਰਾ ਤੋਂ ਨਜ਼ਰ ਆ ਰਹੀ ਹੈ ਫਿਰ ਤੋਂ।
ਨਹੀਂ, ਉਹ ਥੋੜ੍ਹੀ ਜਿਹੀ ਮਿਸਹੈਂਡਲਿੰਗ ਜਿਹੜੀ ਸਥਾਨਕ ਲੈਵਲ ਤੇ ਕਮੇਟੀ ਬਣੀ ਸੀ ਉਹਦੇ ਪੱਧਰ ਤੇ ਹੋਈ ਹੈ।
ਹੂੰ ਹੂੰ
ਉਦੋਂ ਵੀ ਉਹਨਾਂ ਨੂੰ ਜਦੋਂ ਕੈਂਡੀਡੇਟ ਫਾਈਨਲ ਕਰ ਰਹੇ ਸੀ, ਕਨਵੇ ਕਰ ਦਿੱਤਾ ਗਿਆ ਸੀ ਕਿ ਬਸਪਾ ਨਾਲ ਗੱਲ ਚੱਲ ਰਹੀ ਹੈ, ਹੋ ਸਕਦਾ ਅਸੀਂ ਇਸ ਸੀਟ ਤੇ ਬਸਪਾ ਨੂੰ ਸਮਰਥਨ ਦੇ ਦਈਏ ਤੇ ਫਿਰ ਸਾਨੂੰ ਆਪਣਾ ਕੈਂਡੀਡੇਟ ਵਿਡਰਾ ਕਰਨਾ ਪਏਗਾ।
ਹੂੰ
ਇਸ ਕਰਕੇ ਨੋਮੀਨੇਸ਼ਨ ਫਾਈਲ ਹੋ ਗਏ ਸੀ, ਪਰ ਨਾਲ ਇਹ ਕਨਵੇ ਕਰ ਦਿੱਤਾ ਗਿਆ।
ਹੂੰ
ਹੁਣ ਜਦੋਂ ਨੋਮੀਨੇਸ਼ਨ ਵਾਪਸ ਕਰਨ ਵਾਸਤੇ ਕਿਹਾ ਤਾਂ ਉਹ ਜਿੱਦ ਨਹੀਂ ਸੀ ਹੋਣੀ ਚਾਹੀਦੀ, ਕਿਉਂਕਿ ਅਕਾਲੀ ਦੇ ਵਿੱਚ ਨੋਮੀਨੇਸ਼ਨ ਕਰਾ ਦਿੱਤੇ ਗਏ।
ਹੂੰ
ਉੱਥੇ ਫਿਰ ਪਾਰਟੀ ਨੇ ਸਿਧਾਂਤਕ ਤੌਰ ਤੇ ਫੈਸਲਾ ਲੈ ਕੇ ਬਸਪਾ ਦਾ ਸਮਰਥਨ ਕਰਤਾ।
ਹੁਣ ਲਗਭਗ ਇੱਕ ਧੜਾ ਇੱਕ ਵੱਖ ਹੋ ਚੁੱਕਿਆ ਤੇ ਵਰਕਿੰਗ ਕਮੇਟੀ 'ਚ ਵੀ ਫੈਸਲਾ ਆ ਚੁੱਕਿਆ ਕਿ ਇੱਕ ਨਵਾਂ ਜਥੇਬੰਦਕ ਢਾਂਚਾ ਉਸਾਰਨ ਦੀ ਗੱਲ ਹੋ ਰਹੀ ਆ। ਕੀ ਲੱਗਦਾ ਕਿ ਹੁਣ ਇਹਨਾਂ ਤੇ ਕੋਈ ਅਨੁਸ਼ਾਸਨਿਕ ਕਾਰਵਾਈ ਕਰਕੇ ਕਿੰਨਾ ਸਮਾਂ ਇਹਨਾਂ ਨੂੰ ਵਾਚ ਆਊਟ ਕੀਤਾ ਜਾਊਗਾ ਤੇ ਬਾਹਰ ਦਾ ਰਸਤਾ ਦਿਖਾਇਆ ਜਾਊਗਾ, ਕੀ ਲੱਗਦਾ?
ਨਹੀਂ, ਦੇਖੋ, ਢਾਂਚਾ ਜਿਹੜਾ ਉਹਨੂੰ ਰੀਆਰਗੇਨਾਈਜ਼ ਕਰਨ ਵਾਸਤੇ ਵਰਕਿੰਗ ਕਮੇਟੀ ਨੇ ਅਧਿਕਾਰ ਪ੍ਰਧਾਨ ਸਾਹਿਬ ਨੂੰ ਦੇ ਦਿੱਤੇ।
ਹੂੰ ਪ੍ਰਧਾਨ ਸਾਹਿਬ ਦੇ।
ਉਹ ਹੁਣ ਦੇਖਣਗੇ ਕਿ ਕਿਸ ਤਰੀਕੇ ਸਾਰਿਆਂ ਦੀ ਰਾਏ ਲੈ ਕੇ ਕਰਨਾ। ਉਹਨਾਂ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਨੇ ਅਧਿਕਾਰ ਕਰ।
ਹੂੰ ਲਗਾਤਾਰ ਝੁੰਦਾ ਕਮੇਟੀ ਦੀ ਗੱਲ ਹੁੰਦੀ ਹੈ, ਮਨਪ੍ਰੀਤ ਇਆਲੀ ਵੀ ਕਹਿੰਦੇ ਕਿ ਝੁੰਦਾ ਕਮੇਟੀ ਦੀ ਸਿਫਾਰਸ਼ਾਂ ਨੂੰ ਲਾਗੂ ਕੀਤਾ ਜਾਵੇ। ਬਹੁਤੇ ਲੋਕ ਬਹੁਤ ਘੱਟ ਜਾਣਦੇ ਨੇ ਕਿ ਝੁੰਦਾ ਕਮੇਟੀ ਦੀ ਕੀ ਸਿਫਾਰਸ਼ਾਂ ਸੀਗੀਆਂ, ਬਹੁਤੇ ਪੱਤਰਕਾਰਾਂ ਦੇ ਵਿੱਚ ਵੀ ਗੱਲ ਇਹ ਉੱਠਦੀ ਜਾਂਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਮਨਪ੍ਰੀਤ ਇਆਲੀ ਨਾ ਤਾਂ ਉੱਧਰ ਨੇ ਨਾ ਉਹ ਅਕਾਲੀ ਦਲ ਦੇ ਵਿੱਚ ਨੇ, ਉਹ ਕਹਿੰਦੇ ਕਿ ਝੁੰਦਾ ਕਮੇਟੀ ਸਿਫਾਰਸ਼ਾਂ ਲਾਗੂ।
ਦੇਖੋ, ਕਾਫੀ ਚੀਜ਼ਾਂ ਅਸੀਂ ਉਹਦੀਆਂ ਲਾਗੂ ਕੀਤੀਆਂ ਨੇ, ਜਥੇਬੰਦੀਆਂ ਦੇ ਵਿੱਚ ਸੁਧਾਰ, ਜਥੇਬੰਦੀਆਂ ਦੀਆਂ ਨਿਯੁਕਤੀਆਂ ਕਿੱਦਾਂ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ
ਹਾਲੇ ਕੁਝ ਚੀਜ਼ਾਂ ਰਹਿੰਦੀਆਂ ਨੇ। ਜਿਹੜੀ ਕਮਿਟਮੈਂਟ ਪਾਰਟੀ ਕਰਦੀ ਹੈ, ਉਹ ਕੋਸ਼ਿਸ਼ ਕਰਦੀ ਹੈ ਕਿ ਇੱਕ ਇੱਕ ਕਰਕੇ ਪੂਰੀਆਂ ਕੀਤੀਆਂ ਜਾਣ। ਇਸ ਕਰਕੇ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹਦੇ ਵਿੱਚ ਲਾਗੂ ਕਰਨ ਵਾਸਤੇ, ਜਿਵੇਂ ਮੈਂ ਵਨ ਪਾਰਟੀ ਵਨ ਟਿਕਟ ਦੀ ਗੱਲ ਕੀਤੀ ਹੈ, ਉਹਦੇ ਵਾਸਤੇ ਮਾਨਸਿਕ ਤੌਰ ਤੇ ਪਹਿਲਾਂ ਲੀਡਰਾਂ ਨੂੰ ਵੀ ਤਿਆਰ ਹੋਣਾ ਚਾਹੀਦਾ।
ਹੂੰ ਹੂੰ ਹੂੰ
ਜਦੋਂ ਲੀਡਰ ਆਪ ਨਹੀਂ ਤਿਆਰ ਹੋਣਗੇ ਤੇ ਫਿਰ ਉਹ ਰਿਪੋਰਟ ਕਿੱਦਾਂ ਲਾਗੂ ਹੋਏਗੀ?
ਹੂੰ ਹੂੰ
ਜਦੋਂ ਪਾਰਟੀ ਨੇ ਇਨ ਪ੍ਰਿੰਸੀਪਲ ਤਾਂ ਐਕਸੈਪਟ ਕਰ ਲਈ, ਪਰ ਜਦੋਂ ਲਾਗੂ ਕਰਦੇ ਆ, ਜੇ ਸੀਨੀਅਰ ਲੀਡਰ ਜਿਹੜੇ ਆ ਫਿਰ ਉੱਥੇ ਬਗਾਵਤਾਂ ਤੇ ਉਤਰ ਆਉਣਗੇ ਤੇ ਫਿਰ ਉਹ ਲਾਗੂ ਕਿੱਦਾਂ ਹੋਏਗੀ?
ਹੂੰ ਹੂੰ ਹੂੰ
ਇਸ ਕਰਕੇ ਉਹਦੇ ਵਾਸਤੇ ਸਾਰਿਆਂ ਨੂੰ ਸਹਿਯੋਗ ਵੀ ਕਰਨ ਦੀ ਲੋੜ ਹੈ। ਜੋ ਪਾਰਟੀ ਨੇ ਫੈਸਲਾ ਕੀਤਾ ਉਹ ਲਾਗੂ ਕਰਨਾ। Thank you.
ਆਉਣ ਵਾਲੇ ਸਮੇਂ 'ਚ ਅਕਾਲੀ ਦਲ ਕੋਈ ਵੱਡਾ ਅੰਦੋਲਨ ਜਾਂ ਵੱਡਾ ਪ੍ਰੋਟੈਸਟ ਕਰ ਸਕਦਾ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਉਸ ਤਰੀਕੇ ਨਾਲ ਹੀ ਲਟਕੀ ਹੋਈ ਹੈ, ਉਵੇਂ ਹੀ ਮੁੱਦੇ ਉਹੀ ਹਰ ਵਾਰ ਰਿਪੀਟ ਹੁੰਦੇ ਆ ਰਹੇ ਨੇ, ਸਵੇਲ ਦਾ ਮੁੱਦਾ ਹੋਵੇ, ਕੀ ਲੱਗਦਾ ਕਿ ਕੋਈ ਕਰੇਗਾ ਇਸ?
ਦੇਖੋ, ਹਾਲੇ ਮੀਟਿੰਗਾਂ ਦਾ ਦੌਰ ਚੱਲ ਰਿਹਾ, ਸਾਰੀ ਸਮੀਖਿਆ ਚੱਲ ਰਹੀ ਹੈ। ਪਹਿਲਾਂ ਉਹ ਕੰਪਲੀਟ ਹੋਏਗੀ, ਫਿਰ ਉਸ ਤੋਂ ਬਾਅਦ ਜੋ ਪਾਰਟੀ ਦਾ ਫੈਸਲਾ ਹੋਏਗਾ ਉਹ ਦੇਖਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ। ਤਾਂ ਇਹ ਸਨ ਸਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ।
ਆਓ ਜੀ, ਆਓ
ਸਿੱਧੇ ਤੌਰ ਤੇ ਜਥੇਬੰਦਕ ਢਾਂਚਾ ਮੁੜ ਉਸਾਰਿਆ ਜਾਵੇਗਾ ਅਤੇ ਮੀਟਿੰਗਾਂ ਦੇ ਵਿੱਚ ਕੁਝ ਨਵੇਂ ਫੈਸਲੇ ਵੀ ਦੇਖਣ ਨੂੰ ਮਿਲੇ।
ਬੈਠਾ ਜੀ।
ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ Daljit Singh, Living India News, Chandigarh.